ਫਰੀਦਕੋਟ ਦੇ ਕਸਬਾ ਸਾਦਿਕ ਦੀ SBI branch ਵਿੱਚ ਤੈਨਾਤ ਮੈਨੇਜਰ ਤੇ ਹੀ ਲੋਕਾਂ ਦੇ ਸੇਵਿੰਗ, ਫਿਕਸ ਡਿਪੋਜ਼ਿਟ ਅਤੇ ਲਿਮਟ ਦੇ ਪੈਸਿਆਂ ਨਾਲ ਕਥਿਤ ਹੇਰਾਫੇਰੀ ਦੇ ਇਲਜ਼ਾਮ ਲੱਗੇ ਹਨ, ਜਿਸ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਹਾਲਾਂਕਿ ਬੈਂਕ ਦੇ ਉੱਚ ਅਧਿਕਾਰੀ ਬ੍ਰਾਂਚ ਦੇ ਵਿੱਚ ਪਹੁੰਚੇ ਹਨ। ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਲੋਕਾਂ ਨੂੰ ਭਰੋਸਾ ਦਿਵਾਇਆ ਜਾ ਰਿਹਾ ਹੈ ਕਿ ਜਲਦੀ ਹੀ ਉਹਨਾਂ ਦੇ ਵੱਲੋਂ ਦਰਜ ਸ਼ਿਕਾਇਤ ਦੀ ਜਾਂਚ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ। ਪਰ ਇਸ ਸਾਰੇ ਦੇ ਵਿੱਚ ਇੱਕ ਵਾਰ ਇਸ ਬੈਂਕ ਨਾਲ ਜੁੜੇ ਗਾਹਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹਨ। ਉਧਰ ਪੁਲਿਸ ਨੂੰ ਵੀ ਇਸ ਮਾਮਲੇ ਦੀ ਸ਼ਿਕਾਇਤ ਮਿਲਣ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਰ ਇਸ ਸਭ ਦੇ ਵਿੱਚ ਬੈਂਕ ਦੇ ਗਾਹਕਾਂ ਦਾ ਕਹਿਣਾ ਹੈ ਕਿ ਬੈਂਕ ਮੁਲਾਜ਼ਮਾਂ ਵੱਲੋਂ ਹੀ ਉਹਨਾਂ ਦੇ ਖਾਤੇ ਵਿੱਚ ਹੇਰਾਫੇਰੀ ਕਰਕੇ ਉਹਨਾਂ ਦੇ ਲੱਖਾਂ ਰੁਪਏ ਦਾ ਗਬਨ ਕੀਤਾ ਜਾ ਚੁੱਕਿਆ ਹੈ ਅਤੇ ਹਾਲਾਂਕਿ ਹੋਰ ਵੀ ਕਈ ਅਜਿਹੇ ਖਾਤੇ ਹੋਣਗੇ ਜਿਨ੍ਹਾਂ ਨਾਲ ਠੱਗੀ ਵੱਜੀ ਹੋਈ ਹੋ ਸਕਦੀ ਹੈ, ਉਹਨਾਂ ਦਾ ਅਜਿਹਾ ਕਹਿਣਾ ਹੈ।
ਨਾਮ ਆ ਤੁਹਾਡਾ ਜੀ?
ਜਸਵਿੰਦਰ ਸਿੰਘ।
ਤੇ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ 55 ਤੋਂ 60 ਲੱਖ।
55 ਤੋਂ 60 ਲੱਖ।
ਹਾਂਜੀ।
ਇਹ ਕੀ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫਡੀਆਂ ਸੀ ਜੀ ਮੇਰੇ ਭਰਜਾਈ ਦੇ ਨਾਂ ਤੇ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ?
9-9 ਲੱਖ ਦੀਆਂ ਦੋ ਤੇ ਇੱਕ 8 ਲੱਖ ਦੀ।
ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਆ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ 9 ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ 19 ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਨਾਂ ਚੱਕੇ ਪਏ।
ਹੂੰ ਹੂੰ
ਮਾਤਾ ਦੇ ਮੈਂ ਜਮ੍ਹਾਂ ਹੀ ਨਹੀਂ ਚੱਕਿਆ, ਉਹ ਵੀ 15 ਲੱਖ ਕੁਛ ਹਜ਼ਾਰ ਰੁਪਇਆ ਲਿਮਟ ਜਿਹੜੀ ਚੱਕੀ ਸੀ।
ਅੱਛਾ ਜੀ। ਹੂੰ ਓਕੇ। ਬਾਈ ਤੁਹਾਡਾ ਵੀ ਸੀਗਾ ਜੀ?
ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸਨ of Amrik Singh.
ਤੇ ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ 7,85,000 18/6/2025 ਨੂੰ ਪਿੱਛੇ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ 3 ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ ਲਿਮਟ? ਹਾਂ। ਹੂੰ ਹੂੰ ਬਾਈ ਹੈਲੋ।
4,85,000 ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਈ।
ਹੂੰ
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਆ ਜੀ।
ਇਹ ਕੌਣ ਕਰਦਾ ਸੀ ਇਹ ਕੰਮ, ਬੈਂਕ ਅਧਿਕਾਰੀ ਹੈ?
ਅਮਿਤ ਕੁਮਾਰ ਢਿੰਗੜਾ ਜੀ।
ਹਾਂਜੀ, ਅਮਿਤ ਕਰਦਾ ਸੀ।
ਹਾਂਜੀ।
ਅੰਕਲ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਖੇਤਾ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ ਜੀ?
ਵੀਰੇ ਵਾਲਾ ਕਲਾਂ।
ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ 8,30,000 ਦੀ ਲਿਮਟ ਸੀ ਜੀ ਤੇ ਵਿੱਚੋਂ 7.5 ਲੱਖ ਰੁਪਈਆ ਗਾਇਬ।
ਅੱਛਾ ਜੀ। ਕਦੋਂ ਦੀ ਇਹ ਨਿਕਲੀ ਹੈ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਆ, ਮੈਂ ਚੱਕੀ ਨਹੀਂ ਇਹ।
ਅੱਛਾ ਜੀ। ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡੇ ਨਾਲ?
ਮੈਂ ਅੱਜ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
7.5 ਲੱਖ ਦਾ।
7.5 ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ ਬਲਵਿੰਦਰ ਸਿੰਘ,
ਬੰਦ ਕਰਿਓ ਗੱਡੀ।
ਪਿੰਡ ਜੀ?
ਪਿੰਡ ਕੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਕੀ ਸੀਗਾ ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼, ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਆ ਜੀ।
ਕਿੰਨੇ ਚੋਂ ਜੀ? ਅੰਦਾਜ਼ਾ ਜੀ?
ਅੰਦਾਜ਼ਾ 4,70,000 ਤਾਂ ਸ਼ੋਅ ਹੀ ਹੋ ਗਿਆ ਜੀ।
4,70,000 ਰੁਪਏ।
ਹਾਂ,
ਮਤਲਬ ਤੁਸੀਂ ਲਿਮਟ ਚੱਕੀ ਨਹੀਂ, 4,70,000 ਤੁਹਾਡੇ ਨਾਮ ਬੋਲਦਾ ਪਿਆ।
ਹਾਂ, ਨਹੀਂ ਕਢਵਾ ਲਿਆ।
ਉਹ ਲਿਮਟ ਚ ਉਹਨਾਂ ਨੇ ਕਢਵਾ ਲਿਆ ਆ, ਚੱਕੀ ਗਈ।
ਹਾਂ ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤੇ ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਹਾਂਜੀ, ਉਹ ਐਫਡੀਆਂ ਦੇ ਸੇਵਿੰਗ ਅਕਾਊਂਟ ਸਾਰੇ ਉਹ ਚੈੱਕ ਕਰਨੇ ਆ।
FD saving.
ਹਾਂ।
मेरा अरविंद कुमार नाम है, मैं सीएम क्रेडिट हूँ।
ਜੀ ਜੀ।
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना, बैंक करेगी।
ਹੂੰ। ਨਹੀਂ, ਬੈਂਕ ਕਰੇਗੀ ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ,
ਠੀਕ ਠੀਕ ਕਰੇਗੀ।
ਹਾਂ।
ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਫ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਨ ਦੇ?
लिख के तो इन्वेस्टिगेशन चलने दो, जो भी पैसे जमा हुआ है
ਹੂੰ।
ਤੇ ਰਸੀਦਾਂ ਜਿਹੜੀਆਂ ਰਸੀਦਾਂ
ਇਹ
बैंक उसका टेक केयर करेगी।
ਸਾਡੇ ਕੋਲੇ।
ਜਿਨ
ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣਗੇ ਸਾਰੇ ਬੰਦੇ ਕੰਪਲੇਂਟ ਜਾਂ ਐਪਲੀਕੇਸ਼ਨ?
नहीं, आप ब्रांच मैनेजर को कंप्लेन दो, वो हमारे पास आएगी, हम इन्वेस्टिगेशन।
ਇੱਕ ਮਿੰਟ, ਜਿਵੇਂ ਸੌਰੀ ਸੌਰੀ, ਮਤਲਬ ਨਹੀਂ, ਵੈਸੇ
ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ।
ਹਾਂਜੀ।
ਕਹਿੰਦਾ ਜਿਵੇਂ ਆਹ ਦੇਤਾ ਜੀ ਆਪਾਂ ਤੁਹਾਨੂੰ ਕਾਗਜ਼।
ਮੈਂ ਅੱਜ ਹੀ ਇੱਥੇ ਐਜ਼ ਅ ਫੀਲਡ ਆਫੀਸਰ ਜੁਆਇਨ ਕੀਤਾ ਹੈ।
ਹੂੰ
ਬ੍ਰਾਂਚ ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
कोई बात नहीं, जिसके भी
ਹੂੰ
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ,
पैसे इधर उधर हुए हैं वो सारे आप लिख के दीजिए, सबका टेक केयर होगा।
ਹੂੰ
ਠੀਕ ਹੈ?
ਚਲੋ।
ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ ਨਹੀਂ ਟਰੀਟ ਕੀਤਾ ਜਾਵੇਗਾ, ਠੀਕ ਹੈ?
आपने स्टेट बैंक, आप स्टेट बैंक
ਹੂੰ ਹੂੰ।
ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਊਗੀ।
ऑफ इंडिया पे फेथ रखो।
ਸਾਰਿਆਂ ਦੀ ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ? ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ।
इसमें साइन भी
ਗੁਰਪ੍ਰੀਤ ਜੀ ਤਾਂ ਸਵੇਰ ਦੇ ਬੈਠੇ ਹੈ।
ਸਰ, ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
साइन भी करिए।
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ।
ਹੂੰ।
ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈਗਾ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ ਉਹ ਆ ਚੁੱਕੇ ਆ?
ਦੇਖੋ ਸਰ, 15 20 10 15 ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ ਤੇ ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟਰੀਟ ਕੀਤਾ ਹੈ।
ਠੀਕ ਹੈ, thank you.
Gurpreet ji.